ਮਨੀਲਾ ਦੇ ਵਿੱਚ ਪੰਜਾਬੀ ਨੌਜਵਾਨ ਨਾਲ ਹੋ ਗਿਆ ਕਾਂਡ। 4 ਮਹੀਨੇ ਪਹਿਲਾਂ ਹੋਇਆ ਸੀ ਵਿਆਹ। ਪਤਨੀ ਨੇ ਆਪਣੇ ਹੱਥਾਂ ਦੇ ਵਿੱਚੋਂ ਲਾਲ ਚੂੜੀਆਂ ਨਹੀਂ ਕੱਢੀਆਂ ਸੀ। ਮਾਪਿਆਂ ਦਾ ਸੀ ਇਕਲੌਤਾ ਸਹਾਰਾ। ਆਹ ਦਿਨ ਰੱਬਾ ਕਿਸੇ ਨੂੰ ਨਾ ਦਿਖਾਏ। ਦੱਸ ਦਈਏ ਕਿ ਪੰਜਾਬ ਦੇ ਇੱਕ ਨੌਜਵਾਨ ਦਾ ਵਿਦੇਸ਼ ਦੇ ਵਿੱਚ ਕਤਲ ਕਰ ਦਿੱਤਾ ਗਿਆ। ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਪਿੰਡ ਮਾਹਲਾ ਖੁਰਦ ਦੇ 33 ਸਾਲਾ ਨੌਜਵਾਨ ਜਸਵਿੰਦਰ ਸਿੰਘ ਦਾ ਮਨੀਲਾ ਦੇ ਵਿੱਚ ਅਣਪਛਾਤੇ ਹਮਲਾਵਰਾਂ ਨੇ ਗੋਲੀਆਂ ਮਾਰ ਕੇ ਬੜੇ ਹੀ ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ। ਦੱਸਦੇ ਕਿ ਜਸਵਿੰਦਰ ਸਿੰਘ ਜੋ ਕਿ ਪਿਛਲੇ 9-10 ਸਾਲਾਂ ਤੋਂ ਮਨੀਲਾ ਦੇ ਵਿੱਚ ਰਹਿ ਰਿਹਾ ਸੀਗਾ, ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨ ਲਈ ਉੱਥੇ 10 ਸਾਲ ਪਹਿਲਾਂ ਗਿਆ ਸੀਗਾ ਰੋਜ਼ੀ ਰੋਟੀ ਦੇ ਲਈ, ਪਰ ਤੁਹਾਨੂੰ ਦੱਸ ਦਈਏ ਕਿ ਮਨੀਲਾ ਦੇ ਵਿੱਚ ਰਹਿ ਰਿਹਾ ਸੀਗਾ ਅਤੇ ਫਾਈਨੈਂਸ ਦਾ ਉਹ ਕੰਮ ਕਰ ਰਿਹਾ ਸੀਗਾ ਤੇ ਉਹ ਇੱਕ ਮਿਹਨਤੀ ਅਤੇ ਇਮਾਨਦਾਰ ਨੌਜਵਾਨ ਸੀਗਾ ਜਿਸਨੇ ਵਿਦੇਸ਼ ਦੇ ਵਿੱਚ ਜਾ ਕੇ ਆਪਣੇ ਪਰਿਵਾਰ ਦੀ ਵਿੱਤੀ ਹਾਲਤ ਦੇ ਵਿੱਚ ਕਾਫੀ ਸੁਧਾਰ ਕੀਤਾ ਸੀਗਾ। ਤੇ ਹੁਣ ਮ੍ਰਿਤਕ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ, ਕਿਉਂਕਿ ਜਸਵਿੰਦਰ ਸਿੰਘ ਨੇ 2 ਸਾਲ ਪਹਿਲਾਂ ਪਿੰਡ ਦੇ ਵਿੱਚ ਇੱਕ ਆਲੀਸ਼ਾਨ ਹਵੇਲੀ ਵੀ ਬਣਾਈ ਸੀਗੀ ਅਤੇ ਦੋ ਫੋਰਚੂਨਰ ਕਾਰਾਂ, ਇੱਕ ਮੋਟਰਸਾਈਕਲ ਵੀ ਖਰੀਦਿਆ ਸੀਗਾ ਅਤੇ ਮਨੀਲਾ ਦੇ ਵਿੱਚ ਆਪਣਾ ਘਰ ਬਣਾਇਆ ਸੀਗਾ। ਜਸਵਿੰਦਰ ਸਿੰਘ ਨੇ ਇਸ ਸਾਲ 9 ਫਰਵਰੀ ਨੂੰ ਗਗਨਦੀਪ ਕੌਰ ਦੇ ਨਾਲ ਵਿਆਹ ਕਰਵਾਇਆ ਸੀਗਾ, ਯਾਨੀ ਕਿ 4 ਮਹੀਨੇ ਪਹਿਲਾਂ ਇਸ ਨੌਜਵਾਨ ਦਾ ਵਿਆਹ ਹੋਇਆ ਸੀਗਾ। ਪਰਿਵਾਰਕ ਮੈਂਬਰਾਂ ਦੇ ਅਨੁਸਾਰ ਇਹ ਸਾਰੀ ਗੱਲਬਾਤ ਕਹੀ ਗਈ ਹੈ ਤੇ ਮਾਰਚ ਨੂੰ ਮਨੀਲਾ ਵਾਪਸ ਚਲਾ ਗਿਆ ਸੀਗਾ ਤੇ ਹੁਣ ਉਸਨੇ ਵਾਪਿਸ ਆਉਣਾ ਸੀਗਾ ਆਪਣੇ ਪਤਨੀ ਦੇ ਕਾਗਜ਼ਾਤ ਬਣਾਉਣ ਦੇ ਲਈ। ਤਾਂ ਦੱਸਦੇ ਕਿ ਉਸਦੀ ਪਤਨੀ ਨੇ ਹਜੇ ਤੱਕ ਹੱਥਾਂ ਦੇ ਵਿੱਚੋਂ ਲਾਲ ਚੂੜਾ ਤੱਕ ਨਹੀਂ ਉਤਾਰਿਆ ਤੇ ਉਤਾਰਨ ਤੋਂ ਪਹਿਲਾਂ ਹੀ ਉਸਦਾ ਸੁਹਾਗ ਜਿਹੜਾ ਕਿ ਉਜੜ ਗਿਆ। ਬੇਹੱਦ ਹੀ ਮੰਦਭਾਗੀ ਇਹ ਖਬਰ ਹੈ। ਦੱਸਦੇ ਕਿ ਜਸਵਿੰਦਰ ਸਿੰਘ ਦੇ ਚਚੇਰੇ ਭਰਾ ਦੇ ਵੱਲੋਂ ਦੱਸ ਦਈਏ ਕਿ ਜੋ ਕਿ ਕੈਨੇਡਾ ਦੇ ਵਿੱਚ ਰਹਿੰਦਾ ਹੈ ਤੇ ਉਸ ਨੂੰ ਇਸ ਘਟਨਾ ਦੇ ਬਾਰੇ ਸਭ ਤੋਂ ਪਹਿਲਾਂ ਪਤਾ ਲੱਗਿਆ ਤੇ ਉਸ ਨੂੰ ਮੰਗਲਵਾਰ ਸਵੇਰੇ 4 ਤੋਂ 5 ਵਜੇ ਦੇ ਵਿਚਕਾਰ ਪਤਾ ਲੱਗਿਆ ਜਸਵਿੰਦਰ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਤੇ ਸੂਚਨਾ ਮਿਲਦੇ ਹੀ ਲਖਵੀਰ ਸਿੰਘ ਨੇ ਪਿੰਡ ਦੇ ਜੋ ਕਿ ਪਰਿਵਾਰ ਨੂੰ ਫੋਨ ਕਰਕੇ ਇਸ ਘਟਨਾ ਦੇ ਬਾਰੇ ਜਾਣਕਾਰੀ ਦਿੱਤੀ ਤਾਂ ਪੂਰਾ ਪਰਿਵਾਰ ਇਸ ਸਮੇਂ ਸੋਗ ਦੀ ਲਹਿਰ ਦੇ ਵਿੱਚ ਹੈ, ਪੂਰਾ ਪਿੰਡ ਵੀ, ਕਿਉਂਕਿ ਜਸਵਿੰਦਰ ਸਿੰਘ ਬਹੁਤ ਹੀ ਮਿਹਨਤੀ ਮੁੰਡਾ ਸੀਗਾ ਤੇ ਜਸਵਿੰਦਰ ਦੀ ਨਵੀਂ ਵਿਆਹੀ ਪਤਨੀ ਗਗਨਦੀਪ ਕੌਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ, ਕਿਉਂਕਿ ਇੱਕ ਨਵੇਂ ਨਿਵਾਏ ਜੋ ਕਹਿ ਸਕਦੇ ਹਾਂ ਵੀ 4 ਮਹੀਨੇ ਪਹਿਲਾਂ ਹੀ ਕੁੜੀ ਦਾ ਵਿਆਹ ਹੋਇਆ ਸੀਗਾ ਤੇ 4 ਮਹੀਨੇ ਬਾਅਦ ਜਦੋਂ ਉਸ ਨੂੰ ਇਹ ਪਤਾ ਲੱਗੇ ਕਿ ਉਸ ਦਾ ਸੁਹਾਗ ਇਸ ਦੁਨੀਆ ਦੇ ਵਿੱਚ ਨਹੀਂ ਹੈ, ਜਾਂ ਫਿਰ ਉਹਨਾਂ ਬਜ਼ੁਰਗ ਮਾਪਿਆਂ ਦਾ ਜਿਨ੍ਹਾਂ ਦਾ ਇਕਲੌਤਾ ਸਹਾਰਾ ਸੀਗਾ ਪੁੱਤ, ਤੇ ਉਹ ਇਸ ਦੁਨੀਆ ਤੋਂ ਹੁਣ ਚਲਾ ਗਿਆ ਹੈਗਾ ਤੇ ਉਹਨਾਂ ਤੇ ਕੀ ਬੀਤਦੀ ਹੈ, ਇਹ ਸ਼ਾਇਦ ਹੀ ਕੋਈ ਸੋਚ ਸਕਦਾ ਹੈ। ਤਾਂ ਦੱਸਦੇ ਕਿ ਜਸਵਿੰਦਰ ਸਿੰਘ ਦੀ ਲਾਸ਼ ਐਤਵਾਰ ਜਾਂ ਫਿਰ ਸੋਮਵਾਰ ਤੱਕ ਪਿੰਡ ਦੇ ਵਿੱਚ ਪਹੁੰਚਣ ਦੀ ਉਮੀਦ ਹੈ। ਪਰਿਵਾਰ ਦੇ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੀ ਬੇਟੇ ਦੀ ਮ੍ਰਿਤਕ ਦੇ ਉਹਨਾਂ ਦੇ ਘਰ ਜਿਹੜੀ ਕਿ ਪਹੁੰਚਾਈ ਜਾਵੇ, ਜਿਸ ਤੋਂ ਬਾਅਦ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਤਾਂ ਪਿੰਡ ਦੀ ਮਹਿਲਾ ਸਰਪੰਚ ਦੇ ਪਤੀ ਗੁਰੂ ਸਾਹਿਬ ਸਿੰਘ ਨੇ ਕਿਹਾ ਹੈਗਾ ਕਿ ਜਸਵਿੰਦਰ ਸਿੰਘ ਬਹੁਤ ਮਿਹਨਤੀ ਹੈ ਅਤੇ ਨੇਕ ਨੌਜਵਾਨ ਸੀਗਾ ਤੇ ਬੇਹੱਦ ਹੀ ਮੰਦਭਾਗੀ ਇਹ ਘਟਨਾ ਵਾਪਰੀ ਹੈ ਪਰਿਵਾਰ ਦੇ ਨਾਲ। ਦੱਸਦੀ ਕਿ ਜਸਵਿੰਦਰ ਦੇ ਪਿਤਾ ਗੁਰਦੀਪ ਸਿੰਘ, ਮਾਂ ਰਾਜਕੌਰ ਅਤੇ ਚਚੇਰੇ ਭਰਾ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਉਹਨਾਂ ਦੇ ਇਕਲੌਤੇ ਪੁੱਤਰ ਦੀ ਲਾਸ਼ ਭਾਰਤ ਵਾਪਸ ਲਿਆਉਣ ਦੇ ਵਿੱਚ ਉਹਨਾਂ ਦੀ ਮਦਦ ਕਰੇ। ਇਸ ਬਾਬਤ ਹੋਰ ਕੀ ਕੁਝ ਕਿਹਾ ਗਿਆ ਹੈਗਾ, ਉਹ ਵੀ ਬਿਆਨ ਤੁਹਾਨੂੰ ਜ਼ਰੂਰ ਸੁਣਾਵਾਂਗੇ, ਪਰ ਬੇਹੱਦ ਹੀ ਮੰਦਭਾਗੀ ਇਹ ਘਟਨਾ ਵਾਪਰੀ ਹੈ। ਜਸਵਿੰਦਰ ਉੱਥੇ ਆਪਣੇ ਦੋਸਤਾਂ ਦੇ ਨਾਲ ਇਕੱਲਾ ਰਹਿੰਦਾ ਸੀਗਾ ਤੇ ਹਰ ਰੋਜ਼ ਆਪਣੇ ਘਰ ਫੋਨ ਕਰਦਾ ਸੀਗਾ। ਪਰਿਵਾਰ ਨੇ ਕਿਹਾ ਹੈ ਕਿ ਉਹਨਾਂ ਨੂੰ ਨਹੀਂ ਪਤਾ ਕਿ ਉਸ ਨੂੰ ਗੋਲੀ ਕਿਉਂ ਮਾਰੀ ਗਈ ਹੈ ਤਾਂ ਕਿਸਨੇ ਮਾਰੀ ਹੈ, ਕਿਉਂਕਿ ਬਹੁਤ ਹੀ ਨੇਕ ਤੇ ਇਮਾਨਦਾਰ ਉਹਨਾਂ ਦਾ ਮੁੰਡਾ ਸੀਗਾ। ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਬਿਆਨ ਜਿਹੜੇ ਕਿ ਸਾਂਝੇ ਕੀਤੇ ਗਏ ਨੇ।
ਦੀਪ ਕੌਰ।
ਗਗਨਦੀਪ, ਤੁਹਾਡੇ ਹਸਬੈਂਡ ਕਦੋਂ ਗਏ ਸੀ ਮਨੀਲਾ ਔਰ ਕਦੋਂ ਮੈਰਿਜ ਹੋਈ ਤੁਹਾਡੀ?
ਸਾਡੀ ਮੈਰਿਜ 9 ਫਰਵਰੀ ਨੂੰ ਹੋਈ ਹੈ ਜੀ ਅਤੇ 4 ਮਾਰਚ ਨੂੰ ਘਰੋਂ ਤੁਰੇ ਨੇ।
ਕੀ ਪਤਾ ਲੱਗਾ ਹੁਣ ਤੁਹਾਨੂੰ?
ਸਾਨੂੰ ਬਸ ਕੁਛ ਨਹੀਂ ਪਤਾ, ਸਾਨੂੰ ਸਿਰਫ ਇੰਨਾ ਹੀ ਪਤਾ ਲੱਗਿਆ ਕਿ ਉਹਨਾਂ ਦੀ ਡੈਥ ਹੋ ਚੁੱਕੀ ਹੈ। ਸਾਨੂੰ ਕੋਈ ਕਾਰਨ ਨਹੀਂ ਪਤਾ ਇਸਦਾ। ਅਸੀਂ ਇਹੀ ਰਿਕੁਐਸਟ ਕਰਦੇ ਹਾਂ ਕਿ ਉਹਨਾਂ ਦੀ ਡੈੱਡ ਬੋਡੀ ਨੂੰ ਇੱਥੇ ਲੈ ਕੇ ਆਂਦਾ ਜਾਵੇ।
ਤੁਹਾਡੇ ਨਾਲ ਗੱਲ ਹੋਈ ਸੀ ਉਹਨਾਂ ਦੀ ਲਾਸਟ ਟਾਈਮ ਕਦੋਂ ਹੋਈ ਸੀ?
ਹਾਂਜੀ, ਮੇਰੇ ਨਾਲ ਉਹਨਾਂ ਦੀ ਮੰਡੇ ਹੋਈ ਆ।
ਕੀ ਕਹਿੰਦੇ ਸੀ?
ਗੱਲਬਾਤ ਹੋਈ ਆ ਵਧੀਆ, ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਹੈ।
ਕੋਈ ਤੁਹਾਨੂੰ ਲਿਜਾਣ ਬਾਰੇ ਜਾਂ ਤੁਹਾਡੇ ਉਹਨਾਂ ਦੇ ਆਉਣ ਬਾਰੇ?
ਹਾਂਜੀ, ਉਹਨੂੰ ਮੈਨੂੰ ਕਹਿ ਰਹੇ ਸੀ ਕਿ ਮੈਂ ਤੁਹਾਡੇ ਪੇਪਰ ਤਿਆਰ ਕਰ ਰਿਹਾ ਹਾਂ, ਮੈਂ ਤੁਹਾਨੂੰ ਵਾਪਸ ਲੈ ਕੇ ਜਾਵਾਂਗਾ, ਪਰ ਉਹ ਹੁਣ India ਆਉਣ ਲਈ ਕਹਿ ਰਹੇ ਸੀਗੇ।
ਤੇ ਕਿੱਦਾਂ ਪਤਾ ਲੱਗਿਆ ਤੁਹਾਨੂੰ ਇਹਨਾਂ ਦੇ ਬਾਰੇ?
ਸਾਨੂੰ ਬਸ ਬਾਅਦ 'ਚ ਫੋਨਾਂ ਰਾਹੀਂ ਪਤਾ ਲੱਗਿਆ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ।
ਕੰਮ ਤੋਂ ਆ ਰਹੇ ਸੀਗੇ, ਕਿੱਥੇ ਗਏ ਹੋਏ ਸੀਗੇ?
ਕੰਮ 'ਤੇ ਗਏ ਹੋਏ ਸੀਗੇ ਜੀ।
ਕੀ ਕੰਮ ਕੀ ਕਰਦੇ ਸੀ ਉੱਥੇ?
ਉੱਥੇ ਇਹਨਾਂ ਦਾ ਫੈਂਸ ਦਾ ਕੰਮ ਹੀ ਸੀਗਾ ਜੀ।
ਇਹ ਕਿਸ ਤੇ ਆ ਰਹੇ ਸੀਗੇ, ਕਾਹਦੇ ਤੇ? ਬਾਈਕ ਤੇ?
ਬਾਈਕ 'ਤੇ ਸੀਗੇ ਜੀ।
ਤੇ ਪਤਾ ਲੱਗਾ ਕਿ ਕੌਣ ਲੋਕ ਸੀਗੇ ਜਿਨ੍ਹਾਂ ਨੇ ਮਾਰੀ ਗੋਲੀ?
ਨਹੀਂ ਸਰ।
ਬਹੁਤ ਥੋੜ੍ਹੀ ਦੇਰ ਹੋਈ ਹੈ ਤੁਹਾਡੀ ਮੈਰਿਜ ਨੂੰ, ਤੁਸੀਂ ਵੀ ਨਾਲ ਜਾਣਾ ਸੀਗਾ।
ਹਾਂਜੀ। ਜੀ ਸਰ, ਪਰ ਉਹ ਪੇਪਰ ਤਿਆਰ ਕਰ ਰਹੇ ਸੀਗੇ, ਉਹ ਕਹਿ ਰਹੇ ਸੀ ਕਿ ਹੁਣ ਲੈ ਕੇ ਜਾਵਾਂਗੇ।
ਕੀ ਮੰਗ?
ਸਾਡੀ ਇਹੀ ਮੰਗ ਹੈ ਕਿ ਉਹਨਾਂ ਦੀ ਡੈੱਡ ਬੋਡੀ ਨੂੰ ਇੱਥੇ ਲਿਆਂਦਾ ਜਾਵੇ, ਕਿਉਂਕਿ ਮੇਰੇ ਸੱਸ ਸਹੁਰਾ ਬਹੁਤ ਬਿਰਧ ਆ। ਉਹਨਾਂ ਦੀ ਡੈੱਡ ਬੋਡੀ ਨੂੰ ਸਾਡੇ ਵਿੱਚ ਲਿਆਂਦਾ ਜਾਵੇ, ਬਸ ਸਾਡੀ ਇਹੀ ਮੰਗ ਆ।
ਤੇ ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਸੀ ਇਹਨਾਂ ਦੇ ਜੀ ਉੱਥੇ?
ਇਹਨਾਂ ਦੇ ਪਰਿਵਾਰ ਦੇ ਵਿੱਚ ਸਿਰਫ ਇਹ ਇਕੱਲੇ ਹੀ ਆ ਜੀ।
ਸਿਰਫ ਉਹਨਾਂ ਦੇ ਮਾਤਾ ਪਿਤਾ ਜੀ?
ਮਾਤਾ ਪਿਤਾ ਵਾ।
ਇਕੱਲੇ ਇਕੱਲੇ ਸੀ ਨਾ ਪਰਿਵਾਰ ਦੇ ਵਿੱਚ?
ਹਾਂਜੀ, ਇਕੱਲੇ ਨੇ।
ਘਰ ਦਾ ਗੁਜ਼ਾਰਾ ਇਹਨਾਂ ਦੇ ਸਿਰ 'ਤੇ ਚੱਲਦਾ ਸੀਗਾ?
ਹਾਂਜੀ ਸਰ, ਇਹਨਾਂ ਦੇ ਸਿਰ 'ਤੇ ਹੀ ਆ।
ਕੀ ਨਾਮ ਹੈ ਬਾਜੀ ਤੁਹਾਡਾ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਜਸਵਿੰਦਰ ਕੀ ਲੱਗਦਾ ਤੁਹਾਡਾ?
ਜਸਵਿੰਦਰ ਮੇਰਾ ਛੋਟਾ ਭਰਾ ਸੀ ਜੀ, ਮਤਲਬ ਪਰਿਵਾਰਾਂ ਦੇ ਵਿੱਚੋਂ ਸੀ ਸਾਡੇ ਤੇ ਬੜਾ ਮਿਹਨਤੀ ਤੇ ਹਿੰਮਤੀ ਸੀ। ਅੱਛਾ, ਮੇਰੇ ਚਾਚਾ ਜੀ ਬੈਠੇ ਆ। ਬੜਾ ਵਕਤ ਵੇਲ ਕੇ ਉਹਨੇ ਆਪਦੇ ਪੈਰਾਂ 'ਤੇ ਖੜ੍ਹਾ ਹੋਇਆ, ਗਰਾਊਂਡ ਲੈਵਲ ਤੋਂ ਉੱਠਿਆ ਸੀ। ਸਾਰੇ ਪਿੰਡ ਦੇ ਵਿੱਚ ਜਦੋਂ ਇਹ ਬਾਹਰ ਗਿਆ ਤੇ ਬੜੀ ਖੁਸ਼ੀ ਮਨਾਈ ਵੀ ਕੋਈ ਮਿਹਨਤ, ਮੁੰਡਾ ਮਿਹਨਤ ਕਰਦਾ। ਮਿਹਨਤ ਕਰਕੇ ਜੀ ਆ ਵੱਡੇ ਵੱਡੇ ਮਹਿਲ ਬਣਾ ਲਏ। ਆਪਦੇ ਬਾਪ ਦੀ ਜ਼ਮੀਨ ਧਰ ਕੇ ਗਿਆ ਤੇ ਉਹਨੂੰ ਵਾਪਸ ਕੀਤਾ। ਪਹਿਲਾਂ ਉੱਥੇ ਜਦੋਂ ਗਿਆ, 9 ਸਾਲ ਪਹਿਲਾਂ ਗਿਆ ਜਦੋਂ, ਉਦੋਂ ਉਹਨੇ ਕਿਸੇ ਨਾਲ ਕੰਮ ਕੀਤਾ। ਉਦੋਂ ਬਾਅਦ ਵਿੱਚ ਆਪਦੇ ਬਾਪ ਨੂੰ ਕਿਹਾ ਵੀ ਇੱਥੇ ਫੈਂਸ ਦਾ ਕੰਮ ਹੈ, ਮੈਨੂੰ ਜਿਹੜੀ ਜ਼ਮੀਨ ਆ ਮੈਨੂੰ ਹੀ ਦੇਣੀ ਆ ਤੇ ਮੈਨੂੰ ਜ਼ਮੀਨ ਬੈ ਕਰ ਦੇ ਤੇ ਮੈਂ ਇੱਥੇ ਫੈਂਸ ਦਾ ਕੰਮ ਚਲਾ ਲੂੰ। ਮੇਰੇ ਕੋਲੇ ਵੀ ਜਦੋਂ ਉਹਨੇ ਮੈਸੇਜ ਦਿੱਤਾ ਵੀ ਬਾਈ, ਮੇਰੀ ਜ਼ਮੀਨ ਦਾ ਕਿਸੇ ਨਾਲ ਸੌਦਾ ਕਰਾ ਦੇ, ਮੈਂ ਆਖਿਆ ਤੂੰ ਮਿਹਨਤ ਕਰਨ ਵਾਸਤੇ ਗਿਆ, ਆਪਾਂ ਜ਼ਮੀਨ ਨਾਲ ਜੁੜੇ ਹੋਏ ਹਾਂ, ਆਪਾਂ ਨਾ ਜ਼ਮੀਨ ਵੇਚ ਗਏ। ਕਹਿੰਦਾ ਬਾਈ, ਮੈਂ ਜ਼ਮੀਨ ਵੇਚ ਕੇ ਪੈਸੇ, ਇੱਥੇ ਪੈਸੇ ਦਾ ਕੰਮ ਹੈ ਤੇ ਮੈਂ ਫੈਂਸ ਦਾ ਕੰਮ ਕਰਕੇ ਤੇ ਜ਼ਮੀਨ ਤਾਂ ਜਿੰਨੀ ਕੁ ਮੈਂ ਬਾਈ ਉਨੀ ਵਾਪਸ ਲੈ ਲੂੰਗਾ। ਚਲੋ ਮੈਂ ਵੀ ਆਖਿਆ ਵੀ ਹਾਂ, ਇਹ ਵੀ ਚਲੋ ਜਿੱਥੇ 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 ਅਸੀਂ ਰਹਿੰਦੇ ਹਾਂ, ਜਿਹੋ ਜਿਹਾ ਉੱਥੇ ਕਿੱਤਾ ਉਹੋ ਜਿਹੇ ਹੋਣਾ ਪੈਂਦਾ। ਤੇ ਮਿਹਨਤ ਕਰਕੇ ਉਹਨੇ ਉਹ ਜ਼ਮੀਨ ਸੀ ਧਰ ਕੇ ਬਾਪ ਦੀ ਤੇ ਬਾਹਰ ਉੱਠ ਗਿਆ। ਫਿਰ ਉਹਨੇ ਪਿਛਲੇ ਜਦੋਂ ਫਰਵਰੀ 'ਚ ਪਹਿਲਾਂ, ਫਰਵਰੀ 'ਚ ਇਹਦਾ ਵਿਆਹ ਹੋਇਆ ਤੇ ਉਦੋਂ ਪਹਿਲਾਂ ਇਹਨੇ ਜ਼ਮੀਨ ਵਾਪਸ ਲਈ, ਉਹ ਵਾਪਸ ਵੀ ਲਈ ਆ, ਕੋਠੀ ਪਾਈ ਤੇ ਸਾਡੇ ਪਿੰਡ ਨੇ, ਸਾਰੇ ਨਗਰ ਨੇ ਬੜਾ ਉਹਨੂੰ ਮਿਹਨਤ ਦਾ ਉਹਦਾ ਉਹਨੂੰ ਸਲੂਟ ਕੀਤਾ। ਤੇ ਅੱਜ ਜਦੋਂ ਸਾਡੇ ਪਿੰਡ ਨੂੰ ਇਸ ਗੱਲ ਦਾ ਪਤਾ ਲੱਗਾ, ਸਾਡਾ ਸਾਰਾ ਨਗਰ ਜਾਂਦੀ ਸੁਣ ਕੇ ਸਾਥੋਂ ਚੱਲਿਆ ਜਾਂਦਾ, ਅੰਦਰ ਰੋਂਦਾ ਆ। ਮਾਂ ਪਿਓ ਬੈਠਾ ਹੈ, ਸਾਰੀ ਉਮਰ ਦੇ ਧੂਣੇ ਨੂੰ ਧੂਫੂਆ, ਇੱਕ ਐਡਾ ਗੱਭਰੂ ਪੁੱਤ ਐਂ ਤੁਰ ਜੇ। ਅਸੀਂ ਤਾਂ ਅੱਖਾਂ ਤੋਂ ਅੰਨੇ ਆ ਤੇ ਮੂੰਹ ਤੋਂ ਗੂੰਗੇ ਆ। ਅੱਖਾਂ ਤੋਂ ਅੰਨੇ ਅਸੀਂ ਇਸ ਕਰਕੇ ਆ ਕਿ ਸਾਨੂੰ ਪਤਾ ਨਹੀਂ ਵੀ ਕੀ ਹੋਇਆ ਉੱਥੇ, ਤੇ ਮੂੰਹ ਤੋਂ ਗੂੰਗੇ ਆ, ਕੋਈ ਸ਼ਬਦ ਸਾਡੇ ਕੋਲੇ ਅੱਜ ਕੀ ਅਸੀਂ ਬੋਲ ਗਏ, ਕੀ ਅਸੀਂ ਕਹੀਏ। ਆਪ ਜੀ ਦੇ ਮਾਧਿਅਮ ਰਾਹੀਂ ਸਾਡੀ ਬੇਨਤੀ ਹੈ ਕਿ ਸਾਡੇ ਭਰਾ ਦੀ ਜਿਹੜੀ ਡੈੱਡ ਬੋਡੀ ਆ, ਸਾਡੀ ਉੱਥੇ ਵਸਦੇ ਪੰਜਾਬੀ ਭਰਾਵਾਂ ਨੂੰ ਵੀ ਸਾਡੀ ਬੇਨਤੀ ਹੈ ਤੇ ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਸਰਕਾਰਾਂ ਅੱਗੇ ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੀ ਉਹਦੀ ਡੈੱਡ ਬੋਡੀ ਆ ਉਹਨੂੰ ਸਹੀ ਸਲਾਮਤ, ਕਿਉਂਕਿ ਟੈਂਪਰੇਚਰ ਜ਼ਿਆਦਾ ਆ, ਸਾਨੂੰ ਇਹ ਆ ਵੀ ਸਾਡੀ ਕਿਤੇ ਇਹ ਨਾ ਹੋਵੇ ਉਹ ਡੈੱਡ ਬੋਡੀ ਵੀ ਖਰਾਬ ਹੋ ਜੇ। ਬਹੁਤ ਵੱਡਾ ਦੁਖਾਂਤ ਸਾਡੇ ਸਾਹਮਣੇ ਵਾਪਰਿਆ, ਇਹ ਨਾ ਸਹਿਣ ਵਾਲਾ, ਨਾ ਸਹਿ ਸਕਦੇ ਹਾਂ।
ਪਤਾ ਲੱਗਿਆ ਜੀ ਕਿਵੇਂ ਹੋਇਆ ਸਾਰਾ ਕੁਛ?
ਬਿਲਕੁਲ ਸਾਫ ਸੁਥਰਾ ਸਹੀ ਚੱਲਦਾ ਸੀ ਜੀ। ਜਦੋਂ ਆਉਂਦਾ ਹੁੰਦਾ ਸੀ, ਕਈ ਵਾਰਾਂ ਅਸੀਂ ਬੈਠਿਆਂ ਨੇ ਕਹਿਣਾ, ਯਾਰ ਤੇਰੇ ਮੁਲਕ ਦੇ ਵਿੱਚ ਉੱਥੇ ਤਾਂ ਇਸ ਤਰ੍ਹਾਂ ਦਾ ਹਾਦਸਾ ਹੋ ਜਾਂਦਾ। ਉਹਨੇ ਆਖਣਾ, ਨਹੀਂ ਬਾਈ ਯਾਰ, ਜਿਹੜੇ ਵਧੀਆ ਕੰਮ ਕਰਦੇ ਆ, ਮੈਂ ਤਾਂ ਇੱਕ ਪਿੰਡ ਵਾਂਗੂ ਰਹਿੰਦਾ, ਕੋਈ ਉੱਥੇ ਇਹੋ ਜਿਹੀ ਗੱਲ ਨਹੀਂ।
ਤੇ ਇਹ ਨਹੀਂ ਪਤਾ ਸੀ ਕਿ ਇਹ ਹਾਦਸਾ, ਇਹ ਐਕਸੀਡੈਂਟ ਜਿਹੜਾ ਉਹਦੇ ਨਾਲ ਆਪ ਨਾ ਹੋ ਜਾਊਗਾ।
ਇਹ ਰਹਿੰਦਾ ਇਕੱਲਾ ਹੀ ਸੀ ਉੱਥੇ ਜੀ?
ਨਹੀਂ ਜੀ, ਸਾਡੇ ਪਿੰਡ ਦੇ ਨੌਜਵਾਨ ਹੋਰ ਹੈਗੇ ਆ, ਪਰ ਉਹ ਦੂਰ ਦੂਰ ਰਹਿੰਦੇ ਆ ਜੀ, ਆਪਦੇ ਕੰਮਾਂ ਧੰਦਿਆਂ ਦੇ ਉੱਤੇ ਸਾਰੇ ਜਿਵੇਂ ਮੈਂ ਆਪਦੀ ਰੋਜੀ ਰੋਟੀ ਨੂੰ ਜਾਂਦੇ ਆ, ਮਿਹਨਤੀ ਆ। ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਇੱਕ ਨੌਜਵਾਨ ਸੀ, ਉਹ ਤਾਂ ਇੱਕ ਬਿਮਾਰੀ ਤੋਂ ਪੀੜਤ ਹੋ ਕੇ ਉਹਦੇ ਨਾਲ ਉਹਦੀ ਮੌਤ ਹੋ ਗਈ ਸੀ। ਪਰ ਇਹਨੇ ਮੇਰੇ ਭਰਾ ਜਸਵਿੰਦਰ ਸੋਨੀ ਨੇ ਤੇ ਸਾਡੇ ਨਗਰ ਦੇ ਜਿਹੜੇ ਦੂਜੇ ਮੁੰਡੇ ਉਹਨਾਂ ਨੇ ਰਲ ਕੇ ਉੱਥੇ ਉਹਨੂੰ ਉਹਦੀ ਡੈੱਡ ਬੋਡੀ ਇੱਥੇ ਪਹੁੰਚਾਉਣ ਦੇ ਵਿੱਚ ਮਦਦ ਕੀਤੀ।
ਕਿੰਨੇ ਸਾਲ ਪਹਿਲਾਂ ਗਿਆ ਜੀ?
ਇਹਦੀ ਕਿਵੇਂ ਮੌਤ ਹੋਈ ਸੀ? ਇਹਦੀ ਕਿਵੇਂ ਮੌਤ ਹੋਈ?
ਇਹਦੀ ਗੋਲੀ ਲੱਗਣ ਨਾਲ ਦੱਸਿਆ ਜਾਂਦਾ ਜੀ ਵੀ ਗੋਲੀ ਲੱਗਣ ਨਾਲ ਹੋਈ ਹੈ।
ਕਿੰਨੇ ਜਾਣੇ ਆਏ ਸੀਗੇ, ਕੁਝ ਪਤਾ ਲੱਗਾ?
ਨਹੀਂ ਜੀ, ਵੇਖੋ ਅਸੀਂ ਤਾਂ ਇਹ ਕਹਿ ਚੁੱਕੇ ਹਾਂ ਵੀ ਅਸੀਂ ਤਾਂ ਅੱਖਾਂ ਤੋਂ ਅੰਨੇ ਹਾਂ, ਜਦੋਂ ਅਸੀਂ ਕੋਈ ਚੀਜ਼ ਵੇਖੀ ਨਹੀਂ ਤੇ ਅਸੀਂ ਤਾਂ ਸੁਣਿਆ ਹੈ।
ਕਿਵੇਂ ਪਤਾ ਲੱਗਾ ਤੁਹਾਨੂੰ?
ਸਾਨੂੰ ਤਾਂ ਯਾਰ ਫੋਨ ਤੋਂ ਹੀ ਪਤਾ ਲੱਗਾ ਵੀ ਉਹ ਬਾਹਰਲੇ ਜਿਹੜੇ ਮੁੰਡੇ ਬਾਹਰ ਬੈਠੇ ਨੇ ਉਹਨਾਂ ਨੇ ਦੱਸਿਆ ਵੀ ਆਹ ਐਕਸੀਡੈਂਟ ਹੋ ਗਿਆ। ਉਦੋਂ ਬਾਅਦ ਤਾਂ ਜੀ ਸਾਡੀਆਂ ਤਾਂ ਧਾਵਾਂ ਨਿਕਲੀਆਂ ਨਾ, ਫਿਰ ਸਾਡੇ ਤਾਂ ਅੰਦਰ ਆਉਂਦੇ ਆ ਜੀ। ਤੇ ਸਾਡੀ ਤਾਂ ਬੇਨਤੀ ਹੈ ਜੀ ਵੀ ਇੱਕ ਤਾਂ ਸਾਡੀ ਡੈੱਡ ਬੋਡੀ, ਇੱਕ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਇਹਨਾਂ ਦਾ ਸਾਡੇ ਪਰਿਵਾਰ ਦੀ ਜਿਹੜੀ ਆਰਥਿਕ ਮਦਦ ਕੀਤੀ ਜਾਵੇ। ਤੁਹਾਡੇ ਰਾਹੀਂ ਅਸੀਂ ਸਾਡਾ ਤਾਂ ਸੁਨੇਹਾ ਜੀ ਰੋਂਦਿਆਂ ਦਾ।
ਇਹ ਇਕੱਲਾ ਹੀ ਸੀਗਾ ਕਮਾਉਣ ਵਾਲਾ?
ਇਕੱਲਾ ਹੀ ਸੀਗਾ ਜੀ, ਇੱਕੋ ਹੀ ਸੀਗਾ, ਬੜਾ ਮਿਹਨਤੀ ਸੀ। ਬਾਪ ਦਾ ਇੱਕੋ ਪੁੱਤਰ ਜੇ ਜੀ, ਉਹਦੇ ਪੱਲੇ ਕੀ ਹੈ।